ਦਿਓ ਮੈਨੂੰ ਮਾਫ਼ ਪਿਤਾ ਜੀ, ਗੱਲਾਂ ਵਿੱਚ ਆ ਗਈ ਮੈਂ। ਕਰ ਦਿਓ ਮੈਨੂੰ ਮਾਫ਼ ਪਿਤਾ ਜੀ, ਗੱਲਾਂ ਵਿੱਚ ਆ ਗਈ ਮੈਂ। ਆ ਕੇ ਵਿੱਚ ਚੁੱਕ ਬਗਾਨੀ ਵੀਡੀਓ ਪਾ ਗਈ ਮੈਂ। ਆ ਕੇ ਕਿਸੇ ਚੁੱਕ ਬਗਾਨੀ ਵੀਡੀਓ ਪਾ ਗਈ ਮੈਂ। ਮੇਰੀ ਸੀ ਉਮਰ ਨਿਆਣੀ, ਸਮਝੀ ਨਾ ਚਾਲਾਂ ਨੂੰ। ਕਰ ਗਏ ਆ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਆ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਆ ਯੂਜ਼ ਪਿਤਾ ਜੀ। ਰਹਿੰਦੇ ਭਾਵੇਂ ਵੱਖ ਤੇਰੇ ਤੋਂ, ਆਖਿਰ ਨੂੰ ਤੇਰੇ ਆਂ। ਰਹਿੰਦੇ ਭਾਵੇਂ ਵੱਖ ਤੇਰੇ ਤੋਂ, ਆਖਿਰ ਨੂੰ ਤੇਰੇ ਆਂ। ਮੈਂ ਆਂ ਤੇਰੀ ਲਾਡੋ ਰਾਣੀ, ਡੈਡੀ ਤੁਸੀਂ ਮੇਰੇ ਆ। ਮੈਂ ਆਂ ਤੇਰੀ ਲਾਡੋ ਰਾਣੀ, ਡੈਡੀ ਤੁਸੀਂ ਮੇਰੇ ਆ। ਭਰਤੀ ਸੀ ਫੂਕ ਵੈਰੀ ਨੇ ਤੇਰਿਆਂ ਬਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ। ਲਿਖ ਕੇ ਜੋ ਦਿੱਤਾ ਉਹਨਾਂ, ਮੈਂ ਵੀ ਉਹ ਬੋਲ ਗਈ। ਲੱਗੀ ਨਾ ਸਮਝ ਪਿਤਾ ਜੀ, ਬੱਚੀ ਸੀ ਡੋਲ ਗਈ। ਲੱਗੀ ਨਾ ਸਮਝ ਪਿਤਾ ਜੀ, ਬੱਚੀ ਸੀ ਡੋਲ ਗਈ। ਕਰਤਾ ਏ ਬਿਆਨ ਪੱਪੀ ਨੇ, ਕਰਤਾ ਏ ਬਿਆਨ ਪੱਪੀ ਨੇ ਮੇਰਿਆਂ ਹਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ। ਹੋ ਗਈ ਏ ਗਲਤੀ ਵੱਡੀ, ਮਾਫੀ ਦੇ ਯੋਗ ਨਹੀਂ। ਹੋ ਗਈ ਏ ਗਲਤੀ ਵੱਡੀ, ਮਾਫੀ ਦੇ ਯੋਗ ਨਹੀਂ। ਜਿਨ੍ਹਾਂ ਇਹ ਕੰਮ ਕਰਾਇਆ, ਚੰਗੇ ਉਹ ਲੋਕ ਨਹੀਂ। ਜਿਨ੍ਹਾਂ ਨੇ ਕੰਮ ਕਰਾਇਆ, ਚੰਗੇ ਉਹ ਲੋਕ ਨਹੀਂ। ਮੈਂ ਨੀ ਰੋਕ ਸਕੀ ਨਾ ਆਪਣਿਆਂ ਖਿਆਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ ਤੇਰਿਆਂ ਲਾਲਾਂ ਨੂੰ। ਕਰ ਗਏ ਓ ਯੂਜ਼ ਪਿਤਾ ਜੀ।
ਅਸੀਂ ਆਪਣੇ ਚੈਨਲ JATT 911 ਦੀ ਪੂਰੀ ਟੀਮ ਦੇ ਵੱਲੋਂ ਸਤਿਕਾਰਯੋਗ ਗੀਤਕਾਰ ਪੱਪੀ ਕੰਮਿਆਣੇ ਬਾਈ ਦਾ ਸਪੈਸ਼ਲ thanks ਕਰਦੇ ਹਾਂ ਤੇ ਉਹਨਾਂ ਨੇ ਸਾਨੂੰ ਆਪਣੀ ਕਲਮ ਦੇ ਵਿੱਚੋਂ ਵਧੀਆ ਵਧੀਆ ਗੀਤ ਲਿਖ ਕੇ ਦਿੱਤੇ ਨੇ। ਇੱਕ ਵਾਰ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।